ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਫਰੀਦ ਜੀ ਦਾ ਸ਼ਲੋਕ ਹੈ ਜੀ। ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲਿ ਪਿਆਰੇ ਨੇਹੁ। ਚੱਲਾਂ ਤਾਂ ਭਿੱਜੇ ਕਮਲੇ, ਰਾਹਾਂ ਤਾਂ ਤੁੱਟੇ ਨੇਹੁ। ਭਿੱਜੋ ਸਿੱਜੋ ਕਮਲੇ, ਅੱਲਹ ਵਰਸੋ ਨੇਹੁ। ਜਾਇ ਮਿਲਾਂ ਤਿਨਾ ਸੱਜਣਾ, ਤੁੱਟੋ ਨਾਹੀ ਨੇਹੁ। ਹੁਣ ਤੁਸੀਂ ਦੇਖੋ ਵੀ ਇਹਦੇ ਵਿੱਚ ਫਰੀਦ ਜੀ ਦੋ ਸ਼ਲੋਕ ਨੇ ਜੀ, 24 ਨੰਬਰ ਹੈ ਜੀ ਤੇ 25 ਨੰਬਰ ਹੈ ਜੀ। ਪਹਿਲਾ ਸ਼ਲੋਕ ਹੈ ਜੀ, ਫਰੀਦਾ ਗਲੀਏ ਚਿੱਕੜ ਦੂਰ ਘਰ, ਨਾਲਿ ਪਿਆਰੇ ਨੇਹੁ। ਚੱਲਾਂ ਤਾਂ ਭਿੱਜੇ ਕਮਲੇ, ਰਾਹਾਂ ਤਾਂ ਤੁੱਟੇ ਨੇਹੁ। ਇਹ ਆਮ ਤੌਰ ਤੇ ਨਾ ਜਦੋਂ ਕਿਤੇ ਬਾਰਿਸ਼ ਆਉਂਦੀ ਹੋਏ ਨਾ, ਤੇ ਭਾਈ ਸਾਹਿਬ ਵੀ, ਮਤਲਬ ਕਿ ਗ੍ਰੰਥੀ ਸਿੰਘ ਜਾਂ ਕੀਰਤਨੀ ਸਿੰਘ ਨਾ ਸ਼ਬਦ ਲਾ ਦਿੰਦੇ ਨੇ ਜੀ, ਬਾਰਿਸ਼ ਵਿੱਚ ਜੀ ਦੇਖੋ ਜੀ ਜਿਹੜੇ ਮਿਲਣ ਆਏ ਆ ਤੁਹਾਨੂੰ ਗੁਰੂ ਸਾਹਿਬ ਨੂੰ, ਹੈ ਨਾ, ਵੀ ਬੜੇ ਮਤਲਬ ਕਿ ਉਹਨਾਂ ਨੂੰ ਵੀ ਲੱਗਦਾ ਹੈ, ਮੇਰੇ ਵਰਗੇ ਨੂੰ ਵੀ, ਹਾਂ ਵੀ ਦੇਖ ਮੈਂ ਬਾਰਿਸ਼ ਵਿੱਚ ਚਲੀ ਗਈ, ਚਿੱਕੜ ਸੀਗਾ ਜੀ, ਦੇਖੋ ਤਾਂ ਵੀ ਮੈਂ ਗੁਰਦੁਆਰਾ ਸਾਹਿਬ ਪਹੁੰਚ ਗਈ। ਤੇ ਸਾਨੂੰ ਥੋੜ੍ਹਾ ਜਿਹਾ ਆਪਣੇ ਵਿੱਚ ਥੋੜ੍ਹਾ ਜਿਹਾ ਪ੍ਰਾਊਡ ਜਿਹਾ ਮਹਿਸੂਸ ਹੋਣ ਲੱਗ ਜਾਂਦਾ ਕਿ ਵਾਹ। ਪਰ ਜਦ ਕਿ ਇੱਥੇ ਉਹ ਚਿੱਕੜ ਦੀ ਨਹੀਂ ਗੱਲ ਕੀਤੀ, ਇੱਥੇ ਚਿੱਕੜ ਨੇ ਵਿਕਾਰ। ਤੇ ਵਿਕਾਰ ਸਾਡੇ ਅੰਦਰ ਹੈ, ਜੋ ਵੀ ਹੈ ਸਾਡੇ ਮਤਲਬ ਕਿ ਅਵਗੁਣ, ਵਿਕਾਰ, ਹਨੇਰਾ, ਭਰਮ, ਉਹ ਸਾਰਾ ਕੁਝ ਸਾਡੇ ਅੰਦਰ ਹੀ ਹੈ। ਉਹਦੀ ਗੱਲ ਕਰ ਰਹੇ ਨੇ ਫਰੀਦ ਜੀ ਵੀ ਮੈਂ ਤੈਨੂੰ ਮਿਲਣਾ ਚਾਹੁੰਦਾ ਵਾਂ, ਪਰ ਲੇਕਿਨ ਉਹਨੂੰ ਮਿਲਣੇ ਵਾਸਤੇ ਜਿਹੜੇ ਵਿਕਾਰ ਰੋਕ ਨੇ, ਅਵਗੁਣ ਰੋਕ ਨੇ, ਮੈਂ ਕਿਵੇਂ ਤੈਨੂੰ ਪਰਮਾਤਮਾ ਨੂੰ, ਉਸ ਪਰਮਾਤਮਾ ਨੂੰ ਮਿਲ ਸਕਦਾ ਵਾਂ, ਉਹਦੀ ਗੱਲ ਫਰੀਦ ਜੀ ਨੇ ਇਹ ਦੋ ਸ਼ਲੋਕਾਂ ਵਿੱਚ ਕੀਤੀ ਹੈ, 24 ਨੰਬਰ ਤੇ 25 ਨੰਬਰ। ਤੇ ਸਾਨੂੰ ਲੱਗਦਾ ਕਿ ਬਾਹਰ ਦੇ ਚਿੱਕੜ, ਜੇ ਬਾਹਰ ਚਿੱਕੜ ਵੀ ਹੈ, ਮੰਨ ਲਓ ਕਿ ਸਪੋਜ਼ ਚਿੱਕੜ ਹੈ ਜਾਂ ਬਾਰਿਸ਼ ਹੋ ਰਹੀ ਹੈ, ਤੇ ਅਸੀਂ ਗੱਡੀ ਤੇ ਵੀ ਜਾ ਸਕਦੇ ਹਾਂ ਗੁਰਦੁਆਰਾ ਸਾਹਿਬ ਤਾਂ। ਅੱਜ ਤਾਂ ਹਰ ਫੈਸਿਲਿਟੀ ਹੈ ਸਾਡੇ ਕੋਲ ਨਾ, ਵੀ ਕਿ ਉਹਦੀ ਗੱਲ ਨਹੀਂ ਹੋ ਰਹੀ। ਨਾਲੇ ਸਾਡੇ ਕੋਲ ਤਾਂ ਗੁਰੂ ਸ਼ਬਦ ਹੈ। ਗੁਰੂ ਸ਼ਬਦ ਤਾਂ ਹੁਣ ਸਾਡੇ ਘਰਾਂ ਵਿੱਚ, ਪੋਥੀਆਂ ਵਿੱਚ, ਹਰ ਜਗ੍ਹਾ ਤੇ, ਮਤਲਬ ਕਿ ਸਾਡੇ ਘਰ ਵਿੱਚ ਪੋਥੀਆਂ ਵੀ ਪਈਆਂ ਨੇ, ਗੁਟਕਾ ਸਾਹਿਬ ਵੀ ਹੈ, ਸਾਡੇ ਫੋਨ ਵਿੱਚ ਆਈ ਗ੍ਰੰਥ ਹੈ, ਸਾਡੇ ਫੋਨ ਵਿੱਚ ਨਿਤਨੇਮ ਵੀ ਹੈ, ਕਿਉਂਕਿ ਸਾਡਾ ਗੁਰੂ ਸ਼ਬਦ, ਸ਼ਬਦ ਗੁਰੂ ਹੈ ਨਾ, ਵੀ ਜਿੱਥੇ ਮਰਜ਼ੀ ਬੈਠ ਕੇ ਪੜ੍ਹੋ, ਸਮਝੋ, ਉਹਨੂੰ ਆਪਣੀ ਜ਼ਿੰਦਗੀ ਵਿੱਚ ਢਾਲੋ, ਉਹਦੇ ਅਨੁਸਾਰ ਹੀ ਆਪਣਾ ਜੀਵਨ ਬਣਾਓ। ਤੇ ਉਹ ਸਾਡੇ ਕੋਲ ਤਾਂ ਗੁਰੂ ਸ਼ਬਦ ਹੈ ਨਾ, ਤੇ ਵੀ ਸਰੀਰਿਕ ਨਾ ਸਾਡਾ, ਮਤਲਬ ਕਿ ਸਰੀਰ, ਨਾ ਸਾਡਾ ਕੋਈ ਸਰੀਰ ਗੁਰੂ ਹੈ ਤੇ ਨਾ ਹੀ ਸਿੱਖ ਵੀ ਸਰੀਰ ਨਹੀਂ ਹੈ। ਉਹਦੀ ਸੁਰਤ, ਗੁਰੂ ਸਾਹਿਬ ਕਹਿੰਦੇ ਨਾ, ਸ਼ਬਦ ਗੁਰੂ ਸੁਰਤ ਧੁਨ ਚੇਲਾ। ਮਤਲਬ ਕਿ ਸਾਡਾ ਵੀ ਸਰੀਰ, ਮਤਲਬ ਕਿ ਸਿੱਖ ਦਾ ਵੀ ਸਰੀਰ ਨਹੀਂ ਹੈ, ਸਾਡੀ ਸੁਰਤ ਵਿੱਚ ਉਹ ਵਸੇਗਾ। ਇਹ ਸਰੀਰ ਦੀ ਨਹੀਂ ਗੱਲ ਹੋਈ, ਮੇਰੇ ਮਨ ਤਨ ਜਿਹੜੇ ਅੰਦਰ ਜਿਹੜਾ ਨਜ਼ਰ ਨਹੀਂ ਆਉਂਦਾ। ਹੁਣ ਅਸੀਂ ਕੋਈ ਸੀਟੀ ਸਕੈਨ ਕਰਾਈਏ ਜਾਂ MRI ਕਰਾਈਏ, ਤੁਸੀਂ ਕਹੋਗੇ ਜੀ ਮਨ ਦੀ ਕੋਈ ਦੱਸੋ ਕਿ ਵੀ ਉਸ ਟਾਈਮ ਮਨ ਵਿੱਚ ਕਿਹੜੇ ਥਾਟਸ ਚੱਲ ਰਹੇ ਸੀਗੇ। ਮੰਨ ਲਓ ਕਿ ਮੇਰਾ ਕੋਈ ਚੈੱਕਅਪ ਹੋਇਆ ਤੇ ਉਹ ਸਾਡੇ ਸਰੀਰ ਦਾ ਅੰਦਰ ਦਾ ਸਾਰਾ ਨਕਸ਼ਾ ਤੁਹਾਡੇ ਟੇਬਲ ਤੇ ਰੱਖ ਦੇਣਗੇ ਜੀ, ਵੀ ਇਹਦੀ MRI ਹੋਈ ਹੈ ਜੀ, ਇਹਦੀ ਬਾਂਹ ਵਿੱਚ ਇੱਥੇ ਦਰਦ ਸੀ, ਇੱਥੇ ਇਹ ਪ੍ਰੋਬਲਮ ਹੈ, ਜਾਂ ਇਹਦੀ ਲੈਗਸ ਵਿੱਚ ਹੈ, ਜਾਂ ਇਹਦੇ ਪੇਟ ਵਿੱਚ ਹੈ, ਜਾਂ ਕਿਤੇ ਵੀ ਸਾਡੇ ਸਰੀਰ ਦੇ ਅੰਦਰਲੀ ਅੰਗ ਤੇ ਮਤਲਬ ਕਿ ਹੈਗਾ, ਤੇ ਉਹ ਸਾਰਾ ਮਤਲਬ ਕਿ ਤੁਹਾਡੇ ਟੇਬਲ ਤੇ ਇੱਕ ਨਕਸ਼ਾ ਜਿਹਾ ਆ ਜਾਏਗਾ ਕਿ ਵੀ ਇੱਥੇ ਇਹਦੀ ਪ੍ਰੋਬਲਮ ਹੈ। ਪਰ ਜੇ ਤੁਸੀਂ ਉਹਨਾਂ ਨੂੰ ਕਹੋ ਵੀ ਸਾਡੇ ਮਨ ਦਿਖਾਓ ਵੀ ਇਹਦੇ ਵਿੱਚ ਮਨ ਕਿੱਥੇ ਹੈ, ਮੇਰੀ ਬਾਡੀ ਦਾ ਅੰਦਰ ਜਿਹੜਾ ਮੈਨੂੰ ਮੇਰਾ ਮਨ ਰਾਜਾ ਵੇ, ਮਨ ਸੁਲਤਾਨ ਹੈ, ਗੁਰਬਾਣੀ ਵਿੱਚ ਗੁਰੂ ਸਾਹਿਬ ਨੇ ਕਿਹਾ, ਤੇ ਉਹ ਤੁਸੀਂ ਕਹੋਗੇ ਨਾ ਵੀ ਸਾਨੂੰ ਉਹ ਵੀ ਦਿਖਾਓ, ਤੇ ਉਹ ਕਹਿਣਗੇ ਜੀ ਸਾਨੂੰ ਨਹੀਂ, ਮਤਲਬ ਕਿ ਇੱਥੇ ਕੋਈ ਮਨ ਇਹਦਾ ਕੋਈ ਮਤਲਬ ਕਿ ਕੋਈ ਉਹ ਨਹੀਂ ਹੈਗਾ ਵੀ ਇਹਨੂੰ ਅਸੀਂ ਇੱਕ ਮਤਲਬ ਕਿ ਇੱਕ ਸ਼ਕਲ ਵਿੱਚ ਦੱਸ ਸਕੀਏ ਵੀ ਜਿਵੇਂ ਇਹ ਕਿਡਨੀ ਹੈ ਜਾਂ ਹਾਰਟ ਹੈ ਜਾਂ ਫੇਫੜੇ ਹੈ ਜਾਂ ਕੁਛ ਹੈ, ਵੀ ਉਹਦਾ ਮਨ ਕੀ ਹੈ, ਵਿਚਾਰ, ਥੋਟਸ ਨੇ। ਹੁਣ ਉਸ ਟਾਈਮ ਵੀ ਸਾਡੇ ਥੋਟਸ ਕੀ ਚੱਲ ਰਿਹਾ, ਥੋਟਸ ਵਿੱਚ ਕੀ ਹੈ, ਗਿਆਨ ਹੈ, ਭਰਮ ਹੈ, ਹਨੇਰਾ ਹੈ, ਵਿਕਾਰ ਹੈ, ਅਵਗੁਣ ਹੈ, ਗੁਣ ਨੇ, ਗੁਰੂ ਦੀ ਬਾਣੀ ਹੈ, ਗੁਰੂ ਦਾ ਦੱਸਿਆ ਹੋਇਆ ਸਹਿਜ ਹੈ, ਗੁਰੂ ਦਾ ਦੱਸਿਆ ਹੋਇਆ ਆਨੰਦ ਹੈ, ਗੁਰੂ ਦਾ ਦੱਸਿਆ ਹੋਇਆ ਖੇੜਾ ਹੈ, ਵਿਕਾਸ ਹੈ, ਉਹ ਸਾਡੇ ਤੁਹਾਡੇ ਸਾਰਿਆਂ ਦੇ ਉੱਤੇ ਡਿਪੈਂਡ ਕਰਦਾ ਵੇ। ਇੱਕ ਸ਼ਬਦ ਅਸੀਂ ਹੋਰ ਵੀ ਪੜ੍ਹਦੇ ਹਾਂ, ਕਹਿੰਦੇ ਤਨ ਪਿਰ ਕਾ ਇੱਕ ਸੰਗ ਵਾਸਾ ਵਿੱਚ ਹਉਮੈ ਭੀਤ ਕਰਾਰੀ। ਵੀ ਜਿਹੜਾ ਪਰਮਾਤਮਾ ਵੈ ਤੇ ਜੀਵ ਇਸਤਰੀ ਹੈ ਨਾ, ਉਹ ਦੋਨੋਂ ਇਕੱਠੇ ਵਸਦੇ ਨੇ। ਸਾਡੇ ਅੰਤਰ ਆਤਮੇ ਪਰਮਾਤਮਾ ਵੀ ਅੰਦਰ ਵਸ ਰਿਹਾ ਤੇ ਸਾਡਾ ਮਨ ਵੀ ਅੰਦਰ ਹੈ, ਦੋਨੋਂ ਇਕੱਠੇ ਵਸ ਰਹੇ ਨੇ, ਪਰ ਮਿਲਾਪ ਕਿਉਂ ਨਹੀਂ ਹੁੰਦਾ? ਗੁਰੂ ਸਾਹਿਬ ਕੁਐਸਚਨ ਹੈ ਨਾ, ਗੁਰੂ ਸਾਹਿਬ ਕਹਿੰਦੇ ਕੁਐਸਚਨ ਕਿਉਂ ਨਹੀਂ ਮਿਲਾਪ ਹੋ ਰਿਹਾ? ਤਨ ਪਿਰ ਕਾ ਇੱਕ ਸੰਗ ਵਾਸਾ, ਹੁਣ ਦੋਨੋਂ ਇਕੱਠੇ ਰਹਿ ਰਹੇ ਨੇ ਪਰ ਆਪਸ ਵਿੱਚ ਬੋਲਚਾਲ ਨਹੀਂ ਹੋ ਰਹੀ। ਕਿਉਂ ਨਹੀਂ ਹੋ ਰਹੀ? ਪਤਾ ਕੀ ਕਾਰਨ ਹੈ? ਵਿੱਚ ਹਉਮੈ ਭੀਤ ਕਰਾਰੀ। ਹਉਮੈ ਕਰਕੇ ਨਹੀਂ ਸਾਡੀ ਹੁੰਦੀ। ਰੱਬ ਕਿਤੇ ਨਹੀਂ ਦੂਰ ਹੈਗਾ। ਇੱਕ ਮਤਲਬ ਕਿ ਹੈਗਾ ਤਾਂ ਮਤਲਬ ਕਿ ਗੀਤ ਹੈ ਵੀ ਹਉਮੈ ਕਰਕੇ ਨਾ ਵੀ ਮਤਲਬ ਕਿ ਉਹ ਕਹਿੰਦੇ ਵੀ ਰੱਬ ਤੇ ਰੱਬ ਦੇ ਬੰਦੇ ਵਿੱਚ ਕਿੰਨਾ ਕੁ ਫਰਕ ਹੈ। ਕਹਿੰਦੇ ਮੈਂ ਮੁਆ ਤੋ ਖੁਦਾ ਹੁਆ। ਕਿਸੇ ਨੇ ਪੁੱਛਿਆ ਕਿ ਰੱਬ ਤੇ ਰੱਬ ਦੇ ਬੰਦੇ ਵਿੱਚ ਕਿੰਨਾ ਕੁ ਫਰਕ ਹੈ? ਉਹ ਕਹਿੰਦੇ ਜਿਹਦੀ ਮੈਂ ਮਰ ਗਈ ਨਾ, ਮੈਂ ਮੁਆ ਤੋ ਖੁਦਾ ਹੁਆ, ਜਿਹਦੇ ਵਿੱਚ ਮੈਂ ਖਤਮ ਹੋ ਗਈ, ਜਿਹਦੇ ਵਿੱਚ ਹਉਮੈ ਖਤਮ ਹੋ ਗਈ। ਹੁਣ ਤੁਸੀਂ ਦੇਖੋ ਸਾਡੀ ਛੋਟੀ ਤੋਂ ਛੋਟੀ ਗੱਲ ਵਿੱਚ ਹਉਮੈ ਹੁੰਦੀ ਹੈ, ਛੋਟੀ ਤੋਂ ਛੋਟੀ ਗੱਲ ਵਿੱਚ ਹੰਕਾਰ ਹੁੰਦਾ। ਜਿੰਨੀਆਂ ਵੀ ਇਸ ਧਰਤੀ ਤੇ ਲੜਾਈਆਂ ਹੁੰਦੀਆਂ ਉਹ ਹਉਮੈ, ਹੰਕਾਰ ਔਰ ਈਗੋ ਕਰਕੇ ਹੁੰਦੀਆਂ। ਚਾਹੇ ਤੁਸੀਂ ਘਰ ਦੀ ਲੜਾਈ ਲੈ ਲਓ, ਚਾਹੇ ਤੁਸੀਂ ਦੇਸ਼ ਵਰਲਡ ਦੀ ਇੱਕ ਦੂਸਰੇ ਦੇ ਉੱਤੇ ਆਪਣਾ ਦਬਾਅ ਪਾਉਣਾ ਜਾਂ ਉਹਨੂੰ ਦੂਸਰੇ ਨੂੰ ਮਾਰਨਾ ਜਾਂ ਉਹਨੂੰ ਦਬਾ ਕੇ ਰੱਖਣਾ ਜਾਂ ਉਹਨਾਂ ਦਾ ਮਤਲਬ ਕਿ ਮੈਂ ਵੱਡਾ ਬਣਾਂ, ਮੇਰੇ ਕੋਲੋਂ ਇੰਨਾ ਕੁਛ ਹੈ, ਮੇਰੇ ਕੋਲੋਂ ਇਹ ਵੈ, ਮੇਰੀ ਰਿਆਸਤ ਐਡੀ ਵੱਡੀ ਹੈ, ਮੇਰੇ ਕੋਲੋਂ ਇਹ ਚੀਜ਼ਾਂ ਨੇ, ਮੇਰੇ ਜਿੰਨੀਆਂ ਵੀ ਤੁਸੀਂ ਦੇਸ਼ ਵਿੱਚ ਚਾਹੇ ਲੜਾਈਆਂ ਨੇ ਜਾਂ ਕੋਈ ਵੀ ਚੀਜ਼ ਲੜਾਈ ਲੈ ਲਓ, ਉਹਦੇ ਵਿੱਚ ਈਗੋ, ਹੰਕਾਰ ਔਰ ਹਉਮੈ ਕਰਕੇ ਹੀ ਹੋਏਗੀ। ਤੇ ਗੁਰੂ ਸਾਹਿਬ ਕਹਿੰਦੇ ਕਿਉਂ ਨਹੀਂ ਮੇਲ ਹੁੰਦਾ? ਕਿਉਂਕਿ ਇਨਸਾਨ ਸਾਡੇ ਵਿੱਚ ਹਉਮੈ ਹੁੰਦੀ। ਦੇਖੋ ਸਭ ਕੁਝ ਪਰਮਾਤਮਾ ਨੇ ਦਿੱਤਾ ਹੈ, ਜਿੰਨੀ ਵੀ ਸ੍ਰਿਸ਼ਟੀ ਸਾਨੂੰ ਨਜ਼ਰ ਆਉਂਦੀ ਨਾ, ਸਭ ਇਸ ਇੱਕ ਪਰਮਾਤਮਾ ਦੀ ਰਚਾਈ ਹੋਈ ਰਚਨਾ ਹੈ। ਪਰ ਅਸੀਂ ਉਹਦੇ ਤੇ ਮੋਹਰ ਕਿਹਦੀ ਲਾਈ ਹੋਈ ਹੈ? ਮੈਂ ਦੀ।
ਮੇਰਾ ਘਰ, ਮੇਰਾ ਬਿਜ਼ਨਸ, ਮੇਰੀ ਗੱਡੀ, ਮੇਰੇ ਬੱਚੇ, ਮੇਰੀ ਡਿਗਰੀ, ਮੈਂ ਸਿਆਣਾ, ਮੈਂ ਸਮਝਦਾਰ, ਮੈਂ ਵੱਡਾ, ਮੈਨੂੰ ਅਕਲ ਜ਼ਿਆਦਾ, ਮਤਲਬ ਕਿ ਉਹਦੇ ਕਰਕੇ, ਮੈਂ ਕਰਕੇ ਹੀ, ਮੈਂ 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 ਕਰਕੇ ਨਾ ਅਸੀਂ ਕਦੀ ਤੂੰ ਤੱਕ ਪਹੁੰਚਦੇ ਹੀ ਨਹੀਂ ਗੇ। ਜਿਸ ਦਿਨ ਅਸੀਂ, ਕਿਉਂਕਿ ਗੁਰੂ ਸਾਹਿਬ ਕਹਿੰਦੇ ਨੇ ਵਿੱਚ ਹਉਮੈ ਭੀਤ ਕਰਾਰੀ, ਹਉਮੈ ਦੀ ਕੰਧ ਕਰੜੀ ਸਖਤ, ਇਸ ਕਰਕੇ ਉਹਦਾ ਤੇ ਸਾਡਾ ਪਰਮਾਤਮਾ ਦਾ ਮੇਲ ਨਹੀਂ ਹੋ ਸਕਦਾ। ਪਰ ਰਹਿੰਦੇ ਅੰਦਰ ਅੰਤਰਾਤਮੇ ਪਰਮਾਤਮਾ ਸਾਡੇ ਸਾਰਿਆਂ ਦੇ ਅੰਦਰ ਹੈ। ਆਈਏ ਆਪਣੀ ਪੰਕਤੀ ਤੇ। ਕਹਿੰਦੇ ਫਰੀਦਾ ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇਹੁ। ਹੁਣ ਨੇਹ ਹੋਏਗਾ ਨਾ ਤੇ ਅਸੀਂ ਅਵਗੁਣਾਂ ਨੂੰ ਛੱਡਾਂਗੇ। ਦੇਖੋ, ਪਹਿਲੀ ਗੱਲ ਹੈ ਕਿ ਪ੍ਰੇਮ ਹੋਣਾ ਬਹੁਤ ਜ਼ਰੂਰੀ ਹੈ। ਵਾਕਈ ਸਾਨੂੰ ਗੁਰੂ ਨਾਲ ਪ੍ਰੇਮ ਹੈ, ਵਾਕਈ ਅਸੀਂ ਰੱਬ ਨੂੰ ਮਿਲਣਾ ਚਾਹੁੰਦੇ ਹਾਂ। ਜਿੱਥੇ ਪ੍ਰੇਮ ਹੋਏਗਾ ਨਾ, ਉੱਥੇ ਕੋਈ ਡਿਮਾਂਡਸ ਨਹੀਂ ਹੁੰਦੀ। ਪਰ ਸਾਡੀ ਸਿਰਫ ਡਿਮਾਂਡਸ ਹੈ, ਸਾਨੂੰ ਗੁਰੂ ਨਾਲ ਕੋਈ ਪ੍ਰੇਮ ਨਹੀਂ ਹੈ। ਮੈਂ ਆਪਣੀ ਗੱਲ ਕਰ ਰਹੀ ਹਾਂ, ਮੈਂ ਤੁਹਾਡੀ ਕਿਸੇ ਦੀ ਨਹੀਂ ਗੱਲ ਕਰ ਰਹੀ, ਮੈਂ ਆਪਣੀ ਗੱਲ ਕਰ ਰਹੀ ਹਾਂ। ਸਾਡੀ ਤੇ ਲਿਸਟਾਂ ਹੁੰਦੀਆਂ ਨੇ, ਸਾਨੂੰ ਇਹ ਚਾਹੀਦਾ, ਸਾਨੂੰ ਇਹ ਚਾਹੀਦਾ। ਜੇ ਨਹੀਂ ਮਿਲਿਆ ਤੇ ਕੋਈ ਹੋਰ ਦੁਆਰਾ ਹੈਗਾ, ਕੋਈ ਬਾਬਾ ਹੈ, ਕੋਈ ਸੰਤ ਹੈ, ਕੋਈ ਬ੍ਰਹਮ ਗਿਆਨੀ ਹੈ, ਕੋਈ ਮਹਾਂਪੁਰਖ ਹੈ, ਬਥੇਰੇ ਤੁਰੇ ਫਿਰਦੇ ਆ, ਹੈਗੇ ਆ। ਪਰ ਲੇਕਿਨ ਇੱਥੇ ਨੇਹ ਦਾ ਮਤਲਬ ਹੁੰਦਾ ਪ੍ਰੇਮ। ਪ੍ਰੇਮ ਵਿੱਚ ਕੋਈ ਡਿਮਾਂਡ ਨਹੀਂ ਹੁੰਦੀ, ਪ੍ਰੇਮ ਵਿੱਚ ਹੁੰਦਾ ਕੁਰਬਾਨ ਹੋਣਾ। ਕਿਉਂਕਿ ਪਹਿਲੇ ਜਿਹੜਾ ਜੋ ਤੋ ਪ੍ਰੇਮ ਖੇਲਣ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ। ਇੱਥੇ ਕਹਿੰਦੇ ਨੇ ਤੇਰਾ ਘਰ ਦੂਰ ਹੈ। ਦੂਰ ਕਿਉਂ ਹੈ? ਕਿਉਂਕਿ ਹਉਮੈ ਭੀਤ ਕਰਾਰੀ ਹੈ, ਅੰਦਰ ਮੇਰੇ ਹਉਮੈ ਫਸੀ ਹੋਈ ਹੈ। ਫਰੀਦਾ ਗਲੀਏ ਚਿੱਕੜ ਦੂਰ ਕਰ ਨਾਲ ਪਿਆਰੇ ਨੇਹੁ। ਪਰ ਮੈਨੂੰ ਤੇਰੇ ਨਾਲ ਪਿਆਰ ਹੈ, ਪਰ ਮੈਂ ਚਿੱਕੜ, ਵਿਕਾਰਾਂ ਰੂਪੀ ਚਿੱਕੜ ਨੂੰ ਪਾਰ ਕਰਕੇ ਤੇਰੇ ਤੱਕ ਜ਼ਰੂਰ ਪਹੁੰਚਾਂਗਾ। ਅਗਲੀ ਪੰਕਤੀ ਵਿੱਚ ਕਹਿੰਦੇ ਨੇ ਚੱਲਾਂ ਤਾਂ ਭਿੱਜੀ ਕਮਲੀ, ਰਹਾਂ ਤਾਂ ਟੁੱਟੇ ਨੇਹੁ। ਹਾਂ, ਮੈਨੂੰ ਤੇਰੇ ਨਾਲ ਨੇਹ ਹੈਗਾ, ਮੈਨੂੰ ਤੇਰੇ ਨਾਲ ਪਿਆਰ ਹੋ ਗਿਆ, ਕਿਉਂਕਿ ਮੈਂ ਤੈਨੂੰ ਮਿਲਣਾ ਚਾਹੁੰਦਾ ਹਾਂ। ਪਹਿਲਾਂ ਤੇ ਸਾਡੇ ਅੰਦਰ ਤਾਂਘ ਹੋਵੇ, ਸਾਡੇ ਅੰਦਰ ਇੱਛਾ ਹੋਵੇ, ਸਾਡੇ ਅੰਦਰ ਜਗਿਆਸਾ ਹੋਵੇ, ਸਾਨੂੰ ਅਹਿਸਾਸ ਹੋਵੇ ਕਿ ਮੈਂ ਰੱਬ ਤੋਂ ਦੂਰ ਹਾਂ। ਸਾਨੂੰ ਤੇ ਅਹਿਸਾਸ ਵੀ ਨਹੀਂ ਹੈਗਾ। ਸਾਨੂੰ ਤੇ ਅਹਿਸਾਸ ਹੈ ਕਿ ਮੇਰੇ ਕੋਲੋਂ ਇਹ ਚੀਜ਼ ਨਹੀਂ ਹੈਗੀ, ਮੇਰੇ ਕੋਲੋਂ ਉਹ ਚੀਜ਼ ਨਹੀਂ ਹੈਗੀ। ਸਾਨੂੰ ਸਿਰਫ ਇਹਦਾ ਅਹਿਸਾਸ ਹੈ ਕਿ ਦੁਨਿਆਵੀ ਚੀਜ਼ਾਂ ਦਾ ਵੀ ਮੇਰੇ ਕੋਲੋਂ ਤੂੰ ਇਹ ਦੇ ਦੇ, ਉਹ ਦੇ ਦੇ। ਜਿਸ ਦਿਨ ਸਾਨੂੰ ਨੇਹ ਹੋਏਗਾ ਨਾ, ਪ੍ਰੇਮ ਹੋਏਗਾ, ਉਸ ਦਿਨ ਸਾਡੇ ਕਦਮ ਹੀ ਹੋਰ ਹੋਣਗੇ, ਸਾਡਾ ਜਾਣਾ ਹੀ ਗੁਰੂ ਕੋਲੋਂ ਹੋਰ ਹੋਏਗਾ, ਸਾਡਾ ਪਾਠ ਕਰਨੇ ਦਾ ਤਰੀਕਾ ਹੀ ਬਦਲ ਜਾਏਗਾ, ਸਾਡਾ ਕੀਰਤਨ ਸੁਣਨੇ ਦਾ ਤਰੀਕਾ ਬਦਲ ਜਾਏਗਾ। ਹਾਲ ਤੇ ਸਾਨੂੰ ਨੇਹ ਹੀ ਦੁਨਿਆਵੀ ਚੀਜ਼ਾਂ ਨਾਲ ਹੈ। ਇੱਥੇ ਕਹਿੰਦੇ ਨੇ ਜੇ ਮੈਂ ਆਪਣੇ ਪਿਆਰੇ ਨੂੰ ਮਿਲਣ ਜਾਵਾਂ ਤੇ ਮੇਰੀ ਭਿੱਜੀ ਕਮਲੀ, ਭਾਵ ਕਿ ਜਿਹੜੇ ਮੈਨੂੰ ਵਿਕਾਰ ਹੈ ਉਹ ਮਿਲਣ ਨਹੀਂ ਦਿੰਦੇ। ਜੇ ਵਰਖਾ ਤੇ ਚਿੱਕੜ ਹੈ ਵਿਕਾਰਾਂ ਦਾ ਹੈ, ਤੇ ਪਰ ਮੇਰੇ ਮਨ ਵਿੱਚ ਨਾ ਨਾ, ਮਤਲਬ ਕਿ ਮੇਰੇ ਮਨ ਵਿੱਚ ਇਹ ਚਾਅ ਹੋ, ਨੇਹ ਪਾ ਦੇ, ਮੇਰੇ ਮਨ ਵਿੱਚ ਪਿਆਰ ਪਾ ਦੇ ਕਿ ਮੈਂ ਤੈਨੂੰ ਮਿਲ ਸਕਾਂ। ਫਿਰ ਕਹਿੰਦੇ ਨੇ, ਭਿੱਜੋ ਸਿੱਜੋ ਕਮਲੀ ਅੱਲਹ ਵਰਸੋਂ ਨੇਹੁ, ਅੱਲਹ ਵਰਸੋਂ ਮੇਹੁ, ਜਾਇ ਮਿਲਾਂ ਤਿਨਾ ਸੱਜਣਾ ਟੁੱਟੇ ਨਾਹੀ ਨੇਹੁ। ਭਾਵੇਂ ਜਿੰਨੇ ਮਰਜ਼ੀ ਇਹ ਵਿਕਾਰ ਮੈਨੂੰ ਤੰਗ ਕਰਨ ਜਾਂ ਮੇਰੇ ਰੋਕ ਪਾਉਣ, ਪਰ ਲੇਕਿਨ ਮੇਰੇ ਮਨ ਵਿੱਚ ਤਾਂਘ ਹੋਣੀ ਚਾਹੀਦੀ ਹੈ, ਪ੍ਰੇਮ ਹੋਣਾ ਚਾਹੀਦਾ, ਨੇਹ ਹੋਣਾ ਚਾਹੀਦਾ ਕਿ ਮੈਂ ਤੈਨੂੰ ਮਿਲਣਾ ਵੇ। ਪਰ ਮੈਂ ਉਹਨਾਂ ਸੱਜਣਾ ਨੂੰ ਜ਼ਰੂਰ ਮਿਲਾਂਗਾ ਤਾਂ ਕਿ ਕਿਤੇ ਮੇਰਾ ਪਿਆਰ ਤੇਰੇ ਤੋਂ ਨਾ ਟੁੱਟ ਜਾਏ, ਭਾਵ ਕਿ ਤੇਰਾ ਮੇਰਾ ਨੇਹ ਨਾ ਖਤਮ ਹੋਵੇ, ਪ੍ਰੇਮ ਨਾ ਖਤਮ ਹੋਵੇ, ਮੈਂ ਤੈਨੂੰ ਮਿਲਣਾ ਚਾਹੁੰਦਾ ਵਾਂ। ਪਹਿਲੀ ਗੱਲ ਹੈ ਕਿ ਸਾਨੂੰ ਮਿਲਣੇ ਦੀ, ਮੈਂ ਪਹਿਲਾਂ ਵੀ ਕਹਿੰਦਾ ਨਾ, ਚਾਅ ਹੋਵੇ, ਪ੍ਰੇਮ ਹੋਵੇ, ਇੱਛਾ ਹੋਵੇ, ਜਗਿਆਸਾ ਹੋਵੇ ਕਿ ਮੈਂ ਤੈਨੂੰ ਮਿਲਣਾ ਚਾਹੁੰਦਾ ਵਾਂ। ਇੱਥੇ ਵਿਕਾਰਾਂ ਦੀ ਗੱਲ ਕੀਤੀ ਹੈ ਫਰੀਦ ਜੀ ਨੇ ਵੀ ਜਿਹੜਾ ਵਿਕਾਰੀ ਰੂਪੀ ਚਿੱਕੜ ਮੇਰੇ ਮਨ ਵਿੱਚ ਪਿਆ ਨਾ, ਜਿਹੜੀ ਦੂਰੀ ਵਿਕਾਰਾਂ ਨੇ ਤੇ ਅਵਗੁਣਾਂ ਨੇ ਮਤਲਬ ਕਿ ਤੇਰੇ ਤੇ ਮੇਰੇ ਵਿੱਚ ਹਉਮੈ ਦੀ, ਵਿਕਾਰਾਂ ਦੀ ਜਿਹੜੀ ਦੂਰੀ ਪਾਈ ਹੋਈ ਹੈ ਨਾ ਤੇਰੇ ਤੇ ਮੇਰੇ ਤੋਂ, ਤੇ ਪਰ ਮੈਂ ਤੈਨੂੰ ਮਿਲਣਾ ਚਾਹੁੰਦਾ ਵਾਂ। ਇੱਕ ਤਾਂਘ ਹੈ, ਹੈ ਨਾ। ਹੁਣ ਤੁਸੀਂ ਦੇਖੋ, ਗੁਰਬਾਣੀ ਇੰਨੀ ਸੌਖੀ ਗੁਰੂ ਸਾਹਿਬ ਨੇ ਸਾਨੂੰ ਦਿੱਤੀ ਹੈ ਨਾ, ਪਰ ਲੇਕਿਨ ਬਾਰ-ਬਾਰ ਮੈਂ ਇਹੋ ਕਹਿੰਦੀ ਹਾਂ ਕਿ ਜਿਸ ਦਿਨ ਅਸੀਂ ਖੁਦ ਪੜ੍ਹ ਕੇ, ਸਮਝ ਕੇ, ਵਿਚਾਰ ਕੇ ਅਸੀਂ ਆਪਣੇ ਜੀਵਨ ਵਿੱਚ ਢਾਲਣੇ ਦੀ ਕੋਸ਼ਿਸ਼ ਕਰਾਂਗੇ, ਉਸ ਦਿਨ ਅਸੀਂ ਸੁਖੀ ਵੀ ਹੋ ਜਾਵਾਂਗੇ ਔਰ ਤੁਸੀਂ ਦੇਖੋ, ਤੁਸੀਂ ਨਾ ਬੇਪਰਵਾਹ ਵੀ ਹੋ ਜਾਓਗੇ। ਇੱਕ ਲਾਪਰਵਾਹ ਹੁੰਦਾ ਬੰਦਾ, ਉਹ ਆਪਣੀ ਮਤਲਬ ਕਿ ਜ਼ਿੰਮੇਵਾਰੀਆਂ ਤੋਂ, ਜਿਹੜਾ ਜ਼ਿੰਮੇਵਾਰੀਆਂ ਨਹੀਂ ਨਿਭਾਉਂਦਾ, ਉਹਨੂੰ ਗੁਰੂ ਸਾਹਿਬ ਨੇ ਲਾਪਰਵਾਹ ਕਿਹਾ। ਲਾਪਰਵਾਹ ਹੋਣਾ ਗਲਤ ਹੈ, ਬੇਪਰਵਾਹ ਹੋਣਾ ਬਹੁਤ ਚੰਗਾ ਹੈ। ਬੇਪਰਵਾਹ ਪਤਾ ਕੌਣ ਹੁੰਦਾ? ਜਿਹੜਾ ਗੁਰੂ ਦੇ ਨਾਲ ਮਿਲਣਾ ਚਾਹੁੰਦਾ, ਜਿਹੜਾ ਗੁਰੂ ਦੇ ਵੱਲ ਮੁਖ ਕਰ ਲੈਂਦਾ, ਜਿਹੜਾ ਗੁਰੂ ਦੇ ਦੱਸੀ ਹੋਈ ਬਾਣੀ ਨਾਲ ਜੁੜ ਜਾਂਦਾ ਹੈ, ਗੁਰੂ ਦੇ ਮੂੰਹ ਤੋਂ ਨਿਕਲੀ ਹੋਈ, ਗੁਰਮੁਖ, ਜਿਹੜੇ ਗੁਰੂ ਦੇ ਮੁਖ ਤੋਂ ਨਿਕਲੀ ਹੋਈ ਜਿਹੜਾ ਉਪਦੇਸ਼ ਨਾ, ਉਹਦੇ ਰਸਤੇ ਤੇ ਚੱਲਦਾ ਨਾ, ਉਹ ਬੇਪਰਵਾਹ ਹੋ ਜਾਂਦਾ। ਫਿਰ ਉਹ ਦੁਨੀਆ ਦੀ ਪਰਵਾਹ ਨਹੀਂ ਕਰਦਾ, ਕੋਈ ਮੇਰੇ ਬਾਰੇ ਕੀ ਸੋਚਦਾ। ਉਹ ਇਹ ਸਰਟੀਫਿਕੇਟ ਨਹੀਂ ਲੈਣਾ ਚਾਹੀਦਾ ਕਿ ਲੋਕੀ ਮੈਨੂੰ ਚੰਗਾ ਕਹਿਣ, ਲੋਕੀ ਮੇਰੀ ਉਸਤਤ ਕਰਨ, ਲੋਕੀ ਮੇਰੀ ਨਿੰਦਾ ਤੇ ਨਹੀਂ ਕਰਦੇ, ਲੋਕੀ ਮੇਰੇ ਬਾਰੇ ਕੀ ਸੋਚਦੇ ਨੇ। ਉਹ ਬੇਪਰਵਾਹ ਹੋ ਜਾਂਦਾ। ਬੇਪਰਵਾਹ ਤੇ ਲਾਪਰਵਾਹ ਵਿੱਚ ਬਹੁਤ ਫਰਕ ਹੈ। ਅਸੀਂ ਸਾਰਿਆਂ ਨੇ ਬੇਪਰਵਾਹ ਹੋਣਾ ਹੈ, ਪਰ ਉਹ ਸਾਨੂੰ ਸਿਰਫ ਤੇ ਸਿਰਫ ਇੱਕ ਗੁਰਬਾਣੀ ਹੀ ਬੇਪਰਵਾਹ ਕਰ ਸਕਦੀ ਹੈ, ਕਿਉਂਕਿ ਅਸੀਂ ਬੇਪਰਵਾਹ ਦੀ ਗਲਵੱਕੜੀ ਵਿੱਚ ਜਾ ਕੇ ਹੀ ਬੇਪਰਵਾਹ ਹੋ ਸਕਦੇ ਹਾਂ। ਸੋ ਗੁਰਬਾਣੀ ਪੜ੍ਹਦਿਆਂ ਇੱਕ ਨਹੀਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ। ਆਪ ਸਾਰੇ ਸੁਣਨੇ ਵਾਲੇ ਵੀਰ ਭੈਣ ਸਾਡੇ ਤੇ ਗੁਰੂ ਸਾਹਿਬ ਬਖਸ਼ਿੰਦੋ ਜੀ, ਬਖਸ਼ ਲੈਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।